ਤੇ ਉਸ ਬਾੜ੍ਹ ਦੇ ਦੌਰਾਨ ਬਹੁਤ ਕੇਂਦਰ ਦੇ ਮੰਤਰੀ ਵੀ ਇੱਥੇ ਆਉਂਦੇ ਰਹੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬਹੁਤ ਕੁਝ ਹੋਇਆ। ਤਾਂ ਇੱਥੇ ਜਦੋਂ ਮਾਣਯੋਗ ਸ਼ਿਵਰਾਜ ਸਿੰਘ ਜੀ ਚੌਹਾਨ, ਜਿਹੜੇ ਖੇਤੀਬਾੜੀ ਮੰਤਰੀ, ਉਹ ਵੀ ਇੱਥੇ ਆਏ, ਤਾਂ ਇੱਕ ਬੜਾ ਬਿਆਨ ਦੇ ਗਏ ਸੀ ਇੱਥੇ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਬਰਸਾਤ ਹੋਈ ਹੈ, ਇਹ ਮਾਈਨਿੰਗ ਕਰਕੇ ਹੋਈ ਹੈ। ਤਾਂ ਮੈਂ ਬੜਾ ਹੈਰਾਨ ਸੀ। ਅਸੀਂ ਵਿਧਾਨ ਸਭਾ ਦੇ ਸੈਸ਼ਨ 'ਚ ਮੈਂ ਕਿਹਾ ਵੀ ਤੀ ਵੀ ਅਸੀਂ ਤਾਂ ਕਿਸੇ ਕਿਤਾਬ 'ਚ ਅੱਜ ਤੱਕ ਪੜ੍ਹਿਆ ਨਹੀਂ ਕਿ ਮਾਈਨਿੰਗ ਦੇ ਨਾਲ ਵੀ ਹੜ੍ਹ ਆ ਜਾਂਦੇ ਨੇ ਜਾਂ ਬਰਸਾਤਾਂ ਹੋ ਜਾਂਦੀਆਂ ਨੇ। ਸੋ ਵਿਧਾਨ ਸਭਾ ਦੇ ਸੈਸ਼ਨ ਵੀ ਇਸ ਲਈ ਬੁਲਾਇਆ ਗਿਆ ਸੀ ਕਿ ਸਾਰੇ ਮੈਂਬਰ ਆਪਣੀ ਗੱਲ ਉੱਥੇ ਰੱਖਣਗੇ, ਪਰ ਉੱਥੇ ਵੀ ਰਾਜਨੀਤੀ ਚੱਲਦੀ ਰਹੀ। ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਰਹੇ ਕਿ ਰਣਜੀਤ ਸਾਗਰ ਡੈਮ ਤੋਂ ਜੀ 7,15,000 ਕਿਊਸਿਕ ਪਾਣੀ ਛੱਡਤਾ, ਤੇ ਮੈਂ ਜਵਾਬ ਦੇ ਵਿੱਚ ਕਿਹਾ ਸੀ ਵੀ 7,15,000 ਕਿਊਸਿਕ ਪਾਣੀ ਛੱਡਿਆ ਹੀ ਕੋਈ ਨਹੀਂ, ਉੱਥੇ ਤੇ 2.25 ਲੱਖ ਕਿਊਸਿਕ ਪਾਣੀ ਛੱਡਿਆ ਸੀ। ਸੋ ਇਸ ਤਰ੍ਹਾਂ ਦੇ ਦੋਸ਼ ਵਿਰੋਧੀ ਧਿਰ ਦੇ ਆਗੂ ਸਾਹਿਬਾਨ ਇਸ ਤਰ੍ਹਾਂ ਸਾਡੇ ਤੇ ਲਾਉਂਦੇ ਰਹੇ ਜਿਵੇਂ ਕੋਈ ਬਰਸਾਤ ਸਾਡੇ ਹੱਥ ਦੇ ਵਿੱਚ ਆ ਤੇ ਅਸੀਂ ਬਰਸਾਤ ਉੱਥੇ ਕਰਾਤੀ। ਅਸੀਂ ਕਹਿੰਦੇ ਰਹੇ ਹਾਂ ਕਿ ਇਕੱਲੇ ਡੈਮਾਂ ਤੇ ਪਾਣੀ ਨਹੀਂ ਆਇਆ, ਕੈਚਮੈਂਟ ਏਰੀਏ ਦੇ ਵਿੱਚ ਜਿੱਥੇ ਪਾਣੀ ਸੀ ਉੱਥੋਂ ਆ ਗਿਆ, ਖੱਡਾਂ ਦੇ ਰਾਹੀਂ ਆ ਗਿਆ। ਤਾਂ ਅਸੀਂ ਸਾਰੀ ਕੁਝ ਇਸ ਗੱਲ ਦੀ ਲੋਕਾਂ ਦੇ ਵਿੱਚ ਜਾ ਕੇ ਗੱਲ ਆਪਣੀ ਦੱਸਦੇ ਰਹੇ, ਪਰ ਵਿਰੋਧੀ ਧਿਰ ਇਸ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕਰਦੀ ਰਹੀ। ਪਰ ਹੁਣ ਕੱਲ੍ਹ ਰਾਜ ਸਭਾ ਦੇ ਵਿੱਚ ਮਾਣਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਤੇ ਉਸ ਸਵਾਲ ਦੇ ਵਿੱਚ ਉਹਨਾਂ ਨੇ ਪੁੱਛਿਆ कि क्या जल शक्ति मंत्री ये बताने की कृपा करेंगे, क्या पंजाब में हाल ही में आई बाढ़ की स्थिति पौंग और भाखड़ा डैम जैसे बांधों में खराब जलाशय प्रबंधन के कारण गंभीर हो गई? ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ। ਤਾਂ ਉਹਦੇ ਵਿੱਚ ਮਾਣਯੋਗ ਜਲ ਸ਼ਕਤੀ ਰਾਜ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਨੇ, ਸ਼੍ਰੀ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਉਹ ਜਵਾਬ ਦਿੱਤਾ ਉਸ ਗੱਲ ਦਾ, पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष 2025 में पौंग और भाखड़ा बांधों के कैचमेंट क्षेत्र में बहुत ज्यादा बारिश हुई, जिसके कारण ये सारा ਮਤਲਬ ਉਹਨਾਂ ਨੇ ਸਾਰੀ ਗੱਲ ਉਹਨਾਂ ਨੇ ਕਲੀਅਰ ਕਰਤੀ ਕਿ ਕੈਚਮੈਂਟ ਏਰੀਆ ਦੇ ਵਿੱਚ ਬਰਸਾਤਾਂ ਹੋਈਆਂ, ਡੈਮਾਂ ਦੇ ਪਾਣੀ ਛੱਡਣ ਦੇ ਨਾਲ ਕੋਈ ਕਿਤੇ ਨੁਕਸਾਨ ਨਹੀਂ ਹੋਇਆ। ਤੇ ਉਹਨਾਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਇਸ ਦੇ ਕਿ ਸਥਿਤੀ ਕੀ ਹੁੰਦੀ ਹੈ। ਡੈਮਾਂ ਦੇ ਵਿੱਚ ਪਾਣੀ ਉਸ ਸਮੇਂ ਛੱਡਿਆ ਜਾਂਦਾ ਹੈ ਜਦੋਂ ਡੈਮ ਦੇ ਵਿੱਚ ਪਾਣੀ ਸੰਭਾਲਣ ਦੀ ਸਥਿਤੀ ਨਾ ਹੋਵੇ, ਤੇ ਡੈਮ ਨੂੰ ਬਚਾਉਣਾ ਵੀ ਜ਼ਰੂਰੀ ਹੁੰਦਾ ਹੈ। ਸੋ ਅਸੀਂ ਉਹ ਸਾਰੇ ਪ੍ਰਬੰਧ ਅੱਗੇ ਰੱਖ ਕੇ ਜਿੱਥੇ ਵੀ ਕਿਤੇ ਡੈਮ ਦਾ ਪਾਣੀ ਛੱਡਿਆ, ਉਦੋਂ ਛੱਡਿਆ। ਕੈਚਮੈਂਟ ਏਰੀਏ ਦੇ ਉੱਤੇ ਤਾਂ ਕਿਸੇ ਦਾ ਕੰਟਰੋਲ ਹੀ ਕੋਈ ਨਹੀਂ ਸੀ, ਦਰਿਆਵਾਂ ਦੇ ਬਰਾਬਰ ਦਰਿਆ ਵਹਿ ਰਹੇ ਸੀ। ਸੋ ਜਿਹੜੀ ਗੱਲ ਅਸੀਂ ਕਹਿ ਰਹੇ ਸੀ, ਅਸੀਂ ਲੋਕਾਂ ਨੂੰ ਦੱਸ ਰਹੇ ਸੀ ਕਿ ਬਾੜ੍ਹ ਦੀ ਸਥਿਤੀ ਕਿਵੇਂ ਬਣੀ, ਤੇ ਸਾਡੇ ਲੋਕਲ ਪੰਜਾਬ ਦੇ ਨੇਤਾ ਜੀ ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਤੇ ਬੀਜੇਪੀ ਦੇ ਲਹਿਦਾ ਬਿਆਨ ਦੇਈ ਜਾ ਰਹੇ ਸੀ। ਜਦੋਂ ਉਹਨਾਂ ਦੇ ਮੰਤਰੀ ਸਾਹਿਬ ਕਹਿ ਗਏ, ਚੌਹਾਨ ਸਾਹਿਬ, ਉਹ ਵੀ ਨਾਲ ਹੀ ਲੱਗੇ ਕਹਿਣ, ਕਾਂਗਰਸ ਵਾਲੇ ਆਪਦੀ ਡਫਲੀ ਵਜਾਈ ਜਾਂਦੇ ਸੀ। ਪਰ ਅਸੀਂ ਜਿਹੜੀ ਗੱਲ ਦੱਸਦੇ ਰਹੇ, ਪਰ ਅੱਜ ਉਹ ਗੱਲ ਟੋਟਲੀ ਕਲੀਅਰ ਹੋਈ ਹੈ ਕਿ ਜ਼ਿਆਦਾ ਬਰਸਾਤਾਂ ਕਰਕੇ ਇਹ ਸਾਰਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ। ਸੋ ਇਹ ਗੱਲ ਕਲੀਅਰ ਕੀਤੀ ਗਈ ਹੈ ਔਰ ਮੈਂ ਇਹ ਕਹਿ ਸਕਦਾ ਕਿ ਅਜਿਹੇ ਸਮੇਂ ਤੇ ਜੋ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਰੀ ਵਿਰੋਧੀ ਪਾਰਟੀਆਂ ਵੱਲੋਂ, ਉਹ ਨਹੀਂ ਚਾਹੀਦੀ ਸੀ। ਉਸ ਸਮੇਂ ਪੰਜਾਬ ਦੇ ਲੋਕ ਵੱਡੇ ਸੰਕਟ ਦੇ ਵਿੱਚ ਸੀ, ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ। ਤੇ ਜਦੋਂ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਸਵਾਲ ਸੀ, ਉਦੋਂ ਤੇ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਰਹੀਆਂ। ਅੱਜ ਇਸ ਤਰ੍ਹਾਂ ਮੈਂ ਗੱਲ ਕੀਤੀ ਹੈ ਚੌਹਾਨ ਸਾਹਿਬ ਦੀ ਤੇ ਹੋਰ ਆਗੂ ਸਾਹਿਬਾਨਾਂ ਦੀ, ਤੇ ਉਸ ਸਮੇਂ ਤਾਂ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਨਹੀਂ ਕਿਹਾ। ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਬੜੀਆਂ ਉਮੀਦਾਂ ਸੀ ਸਾਨੂੰ, ਅਸੀਂ ਅੱਖਾਂ ਵਿਛਾ ਕੇ ਸਵਾਗਤ ਕਰਦੇ ਸੀ ਉਹਨਾਂ ਦਾ। ਤੇ ਇਹਨਾਂ ਆਗੂ ਸਾਹਿਬਾਨਾਂ ਨੇ ਨਹੀਂ ਕਿਹਾ ਕਿ ਉੱਥੇ 20,000 ਕਰੋੜ ਦਾ ਨੁਕਸਾਨ ਹੈ। ਉੱਥੇ 1600 ਕਰੋੜ ਦੇ ਨੁਕਸਾਨ ਦੀ ਗੱਲ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤੀ। ਪ੍ਰਧਾਨ ਮੰਤਰੀ ਸਾਹਿਬ ਦਾ ਆਣਾ ਠੀਕ, ਦੇਰ ਆਏ ਦਰੁਸਤ ਆਏ, ਆਏ ਦੇਰ ਨਾਲ ਤੇ ਪਰ ਆਏ ਥੇ। ਤੇ ਦੇਰ ਨਾਲ ਆ ਕੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ, ਸਾਡੇ ਐਮਐਲਏ, ਸਾਡੇ ਸਾਰੇ ਵਰਕਰ ਪੈਦਲ ਨੰਗੇ ਪੈਰੀਂ ਲੋਕਾਂ ਦੇ ਵਿੱਚ ਜਾਂਦੇ ਰਹੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਰਹੇ, ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਜਾਣਾ ਚਾਹੀਦਾ ਸੀ। ਤਾਂ ਹੀ ਗਰਾਊਂਡ ਲੈਵਲ ਤੇ ਪਤਾ ਲੱਗਦਾ ਨੁਕਸਾਨ ਕੀ ਹੈ। ਕੋਈ ਨੁਕਸਾਨ ਦੇ ਜਾਇਜ਼ੇ ਨਹੀਂ ਲਏ, ਬਲਕਿ ਉਲਟਾ ਇਹ ਗੱਲ ਹੁੰਦੀ ਰਹੀ, ਜੇ ਅਸੀਂ ਕਿਹਾ ਵੀ ਇੰਨਾ ਨੁਕਸਾਨ ਆ, ਕਹਿੰਦੇ ਜੀ ਸੈਂਟਰ ਦੀਆਂ ਟੀਮਾਂ ਆਉਣਗੀਆਂ। ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਕਹੀ ਤੀ ਕਿ ਸੈਂਟਰ ਦੀਆਂ ਟੀਮਾਂ ਕੋਲੇ ਹੋਰ ਇਹੋ ਜਿਹਾ ਕਿਹੜੇ ਥਰਮਾਮੀਟਰ ਨੇ ਜਿਹੜੇ ਲਾ ਕੇ ਦੇਖਣਗੇ। ਸੋ ਉਸ ਸਮੇਂ ਇਹਨਾਂ ਆਗੂ ਸਾਹਿਬਾਨਾਂ ਨੇ, ਮੈਂ ਕਹਿ ਸਕਦਾ, ਆਪਣਾ ਰੋਲ ਸਹੀ ਢੰਗ ਦੇ ਨਾਲ ਨਹੀਂ ਨਿਭਾਇਆ। ਪੰਜਾਬ ਦੀ ਬਾਂਹ ਫੜਨ ਦੀ ਜਗ੍ਹਾ ਪੰਜਾਬ ਦੇ ਖਿਲਾਫ ਹੋ ਕੇ ਖੜੇ ਹੋ ਗਏ। ਜਦੋਂ ਮੋਦੀ ਸਾਹਿਬ 1600 ਕਰੋੜ ਦੀ ਗੱਲ ਕਰਕੇ ਵਾਗੇ, ਤਾਂ ਬੜੇ ਦੁੱਖ ਦੀ ਗੱਲ ਹੈ ਕਿ 1600 ਕਰੋੜ ਮੀਨਜ਼ 2300 ਪਿੰਡ ਪ੍ਰਭਾਵਿਤ ਸੀ, ਇੱਕ ਪਿੰਡ ਨੂੰ 80-80 ਲੱਖ ਰੁਪਈਆ ਆਇਆ। ਪਰ ਸਾਡੇ ਜਿੰਨੇ ਬੀਜੇਪੀ ਦੇ ਆਗੂ ਸਾਹਿਬਾਨ ਸੀ, ਉਹ ਸਾਰੇ ਇਸ ਗੱਲ ਨੂੰ ਜਸਟੀਫਾਈ ਕਰਨ ਤੇ ਲੱਗੇ ਰਹੇ ਕਿ ਜੋ ਪ੍ਰਧਾਨ ਮੰਤਰੀ ਸਾਹਿਬ ਕਹਿ ਗਏ ਨੇ ਜੀ, ਉਹ ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਜਿੰਨੀਆਂ ਗੱਲਾਂ ਕੀਤੀਆਂ, ਕੱਲ ਉਹ ਰਾਜ ਸਭਾ ਦੇ ਵਿੱਚ ਇਹਨਾਂ ਦੇ ਆਪਣੇ ਮੰਤਰੀ, ਉਹਨਾਂ ਨੇ ਇਹ ਗੱਲ ਕਲੀਅਰ ਕਰਤੀ ਹੈ। ਤੇ ਦੂਸਰੀ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਇਹਦੇ 'ਚ ਕਿ ਜੋ ਹੜ੍ਹ ਆਏ, ਪੰਜਾਬ ਸਰਕਾਰ ਨੇ ਬਹੁਤ, ਸਾਡੇ ਡਿਪਾਰਟਮੈਂਟ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਘੱਟ ਤੋਂ ਘੱਟ ਨੁਕਸਾਨ ਹੋਵੇ, ਇਸ ਗੱਲ ਤੇ ਪੂਰਾ ਪਹਿਰਾ ਦਿੱਤਾ। ਭਾਵੇਂ ਸਾਡੀ ਬੀਬੀਐਮਬੀ ਦੀ ਗਲਤੀ, ਹੁਣ ਬੀਬੀਐਮਬੀ ਬੇਸ਼ੱਕ ਸਾਡੇ ਮੁਤਾਬਕ ਫੈਸਲੇ ਨਹੀਂ ਲੈਂਦੀ ਸੀ, ਜਿੱਥੇ ਅਸੀਂ ਕਹਿੰਦੇ ਸੀ ਪਾਣੀ ਛੱਡਣਾ ਚਾਹੀਦਾ, ਨਹੀਂ ਛੱਡਿਆ ਸੀ, ਪਰ ਅਸੀਂ ਉਹ ਵੀ ਗੱਲ ਉਹਨਾਂ ਦੇ ਨਾਲ ਕਰਦੇ ਰਹੇ। ਤਾਂ ਉਸ ਤੋਂ ਬਾਅਦ ਜੋ ਆਪਣਾ ਬੀਬੀਐਮਬੀ ਦੇ ਉੱਤੇ ਇਹਨਾਂ ਦੇ ਧੱਕੇਸ਼ਾਹੀਆਂ ਦੀ ਗੱਲ ਆਉਂਦੀ ਰਹੀ ਕਿ ਅਸੀਂ ਹਰ ਤਰੀਕੇ ਦੇ ਨਾਲ ਧੱਕੇ ਹੀ ਧੱਕੇ ਕਰੀ ਜਾਣੇ, ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀਆਂ ਗੱਲਾਂ ਕਰੀ ਜਾਣੀਆਂ ਨੇ। ਅਸੀਂ ਉਹਦਾ ਵੀ ਵਿਰੋਧ ਕੀਤਾ ਹੈ। ਅਸੀਂ ਸੈਸ਼ਨ ਬੁਲਾ ਬੁਲਾ ਕੇ ਵਿਰੋਧ ਕੀਤਾ ਹੈ। ਹੁਣ ਉੱਥੇ ਸੀਆਈਐਸਐਫ ਦੇ ਉੱਤੇ ਸੀਆਈਐਸਐਫ ਲਾਉਣ ਦੀ ਗੱਲ ਭਾਖੜਾ ਡੈਮ ਤੇ ਕੀਤੀ ਗਈ, ਉਹ ਵੀ ਗਲਤ ਕੀਤੀ ਗਈ। ਸੈਸ਼ਨ ਅਸੀਂ ਬੁਲਾਇਆ, ਸੈਸ਼ਨ ਦੇ ਵਿੱਚ ਬੁਲਾ ਕੇ ਸਾਰੇ ਪੰਜਾਬ ਦੇ ਐਮਐਲਏਜ਼ ਨੇ, 117 ਦੇ 117 ਐਮਐਲਏ ਨੇ, ਭਾਵੇਂ ਕਿਸੇ ਪਾਰਟੀ ਦੇ ਸੀ, ਉਹਦਾ ਵਿਰੋਧ ਕੀਤਾ ਸੀ। ਪਰ ਕੇਂਦਰ ਦੀ ਸਰਕਾਰ ਨੇ ਆਹ ਗੱਲ ਤੇ ਕਲੀਅਰ ਕਰਤੀ ਵੀ ਬਾੜ੍ਹ ਦੀ ਸਥਿਤੀ ਕਿਵੇਂ ਬਣੀ। ਪਰ ਇਹ ਗੱਲ ਵੀ ਕਰਨੀ ਚਾਹੀਦੀ ਸੀ ਕਿ ਪੰਜਾਬ ਦੇ 3 ਕਰੋੜ ਲੋਕ, ਜੋ ਪੰਜਾਬ ਦੀ ਵਿਧਾਨ ਸਭਾ ਦਾ ਮਤਾ ਹੈ, ਉਹ ਪੰਜਾਬ ਦੇ 3 ਕਰੋੜ ਲੋਕਾਂ ਦੀ ਆਵਾਜ਼ ਹੈ। ਉਹ 3 ਕਰੋੜ ਲੋਕਾਂ ਦੀ ਆਵਾਜ਼ ਨੂੰ ਦੱਬਤਾ, ਉਹਦੀ ਰਿਸਪੈਕਟ ਨਹੀਂ ਕੀਤੀ। ਕਹਿੰਦੇ ਨਹੀਂ, ਅਸੀਂ ਤੇ ਉੱਥੇ ਸੀਆਈਐਸਐਫ ਲਾਉਣੀ ਹੈ, ਜਿਹੜੀ ਕੋਈ ਵਧੀਆ ਗੱਲ ਨਹੀਂ ਸੀ, ਕਿਉਂਕਿ ਸਾਡੀ ਪੰਜਾਬ ਪੁਲਿਸ ਇੱਕ ਐਸੀ ਬਹਾਦਰ ਪੁਲਿਸ ਹੈ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਅੱਤਵਾਦ ਦੇ ਸਮੇਂ ਲੱਗਦਾ ਇਹ ਸੀ ਕਿ ਪੰਜਾਬ ਦੇਸ਼ ਦੇ ਹੱਥੋਂ ਖੁੰਝ ਰਿਹਾ ਹੈ, ਪਰ ਪੰਜਾਬ ਦੀ ਪੁਲਿਸ ਨੇ ਪੂਰਾ ਮੁਕਾਬਲਾ ਕਰਕੇ ਜਿਹੜੇ ਅੱਤਵਾਦ ਦਾ ਮੂੰਹ ਮੋੜਿਆ ਉਹਨਾਂ ਨੇ, ਉਹਨਾਂ ਨੂੰ ਹਟਾ ਕੇ ਉੱਥੇ ਗੱਲ ਕਰਨ ਦੀ ਗੱਲ ਕੀਤੀ ਇਹਨਾਂ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ, ਉਹ ਗਲਤ, ਤੇ ਪੰਜਾਬ ਸਰਕਾਰ ਆਪਣੇ ਕਿਸਾਨਾਂ ਦੀ ਖਾਤਰ, ਆਪਣੇ ਪਾਣੀਆਂ ਦੀ ਰਾਖੀ ਦੀ ਖਾਤਰ ਪੂਰੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਖੜੀ ਹੈ, ਖੜੀ ਰਹੇਗੀ।